ਤੁਹਾਡੇ ਲਈ ਅੱਜ ਇੱਕ ਹੋਰ ਇੰਟਰਵਿਊ ਲੈ ਕੇ ਆਏ ਜੀ, urgent requirement of relationship manager ਜੀ, ਆਧਾਰ ਹਾਊਸਿੰਗ ਫਾਇਨਾਂਸ ਲਿਮਟਿਡ ਦੇ ਵਿੱਚ ਜੀ। ਲੋਕੇਸ਼ਨ ਹੈਗੀ ਜੀ ਫਾਜ਼ਿਲਕਾ, ਜਲਾਲਾਬਾਦ ਤੇ ਲੋਕਲ ਕੈਂਡੀਡੇਟ ਨੂੰ ਸਭ ਤੋਂ ਪਹਿਲਾਂ ਪਹਿਲ ਦਿੱਤੀ ਜਾਊਗੀ ਜੋਬ ਦੇ ਵਿੱਚ ਜੀ। ਮਿਨੀਮਮ ਦੋਸਤੋ, ਕੈਂਡੀਡੇਟ ਨੂੰ 1 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ ਮੋਰਗੇਜ ਦੇ ਵਿੱਚ। ਜੇ ਗੱਲ ਦੋਸਤੋ ਕੁਆਲੀਫਿਕੇਸ਼ਨ ਦੀ ਕਰੀਏ ਤਾਂ ਪਲੱਸ 2 ਪਲੱਸ ਗ੍ਰੈਜੂਏਸ਼ਨ ਹੋਣਾ ਬਹੁਤ ਜ਼ਰੂਰੀ ਹੈ ਜੀ। ਜੋਬ ਲੈਣ ਵਾਸਤੇ ਦੋਸਤੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਜੀ। ਨਾਮ ਹੈਗੇ ਜੀ ਵਿਜੇ ਕੁਮਾਰ, ਨੰਬਰ ਹੈਗਾ ਜੀ 7885893776 ਜੀ। ਤੁਹਾਡੇ ਲਈ ਅੱਜ ਇੱਕ ਹੋਰ ਇੰਟਰਵਿਊ ਲੈ ਕੇ ਆਏ ਜੀ, urgent requirement of relationship manager ਜੀ, ਆਧਾਰ ਹਾਊਸਿੰਗ ਫਾਇਨਾਂਸ ਲਿਮਟਿਡ ਦੇ ਵਿੱਚ ਜੀ। ਲੋਕੇਸ਼ਨ ਹੈਗੀ ਜੀ ਫਾਜ਼ਿਲਕਾ, ਜਲਾਲਾਬਾਦ ਤੇ ਲੋਕਲ ਕੈਂਡੀਡੇਟ ਨੂੰ ਸਭ ਤੋਂ ਪਹਿਲਾਂ ਪਹਿਲ ਦਿੱਤੀ ਜਾਊਗੀ ਜੋਬ ਦੇ ਵਿੱਚ ਜੀ। ਮਿਨੀਮਮ ਦੋਸਤੋ, ਕੈਂਡੀਡੇਟ ਨੂੰ 1 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ ਮੋਰਗੇਜ ਦੇ ਵਿੱਚ। ਜੇ ਗੱਲ ਦੋਸਤੋ ਕੁਆਲੀਫਿਕੇਸ਼ਨ ਦੀ ਕਰੀਏ ਤਾਂ ਪਲੱਸ 2 ਪਲੱਸ ਗ੍ਰੈਜੂਏਸ਼ਨ ਹੋਣਾ ਬਹੁਤ ਜ਼ਰੂਰੀ ਹੈ ਜੀ। ਜੋਬ ਲੈਣ ਵਾਸਤੇ ਦੋਸਤੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਜੀ। ਨਾਮ ਹੈਗੇ ਜੀ ਵਿਜੇ ਕੁਮਾਰ, ਨੰਬਰ ਹੈਗਾ ਜੀ 7885893776 ਜੀ।